ਦੋਸਤੋ, ਸਮਾਜਿਕ ਮੁੱਦਾ ਨੰਬਰ ਦੋ, ਹਿਮਾਚਲ। ਹਿਮਾਚਲ ਵੇਖੋ ਜੀ, ਕਹਿੰਦੇ ਇਹ ਪੰਜਾਬੀਆਂ ਨੂੰ ਕੁੱਟਦੇ ਆ ਜੀ, ਮਾਰਦੇ ਆ ਜੀ, ਲੁੱਟਦੇ, ਸਭ ਬਕਵਾਸ ਚੀਜ਼ਾਂ ਏ। ਕੋਈ ਕਿਸੇ ਨੂੰ ਮਾਰਦਾ ਨਹੀਂ, ਕੋਈ ਕਿਸੇ ਨੂੰ ਲੁੱਟਦਾ ਨਹੀਂ। ਅੱਛਾ, ਉੱਥੇ ਵੀ ਇਹਨੂੰ ਛਿੱਤਰ ਫੇਰਤੇ ਜੀ, ਉਹਦਾ ਝੰਡਾ ਲਵਾਤਾ ਜੀ, ਉਹਦੀਆਂ ਗੱਡੀਆਂ ਦੇ ਸ਼ੀਸ਼ੇ ਤੋੜਤੇ। ਕਿੱਡੀ ਕੁ ਗੱਲ ਹੈ? ਜੇ ਬੰਦਿਆਂ ਨੇ ਘੁੰਮਣ ਜਾਣਾ ਉੱਥੇ, ਕੋਈ ਇੰਨਾ ਕੁ ਸੈਕਰੀਫਾਈਸ, ਕੋਈ ਇੰਨਾ ਕੁ ਕੁਰਬਾਨੀ ਦੇ ਹੀ ਦਿੱਤੀ, ਸ਼ੀਸ਼ੇ ਨਵੇਂ ਪਵਾ ਲਓਗੇ ਵੱਧ ਤੋਂ ਵੱਧ। ਕਿਸੇ ਦਾ ਉਹਨਾਂ ਨੇ ਕਿਸੇ ਨੂੰ ਕੋਮੇ 'ਚ ਮਾਰ ਦਿੱਤਾ ਜਾਂ ਕਰ ਦਿੱਤਾ। ਪਰ ਵੇਖੋ ਤੁਸੀਂ ਪਹਾੜ ਤੇ ਉੱਥੇ ਘੁ- ਇਲਾਕਾ ਤੇ ਉਹਨਾਂ ਦੇ ਘੁੰਮਣ ਜਾਂਦੇ ਜੇ ਨਾ, ਤੇ ਉੱਥੇ ਤੁਹਾਨੂੰ ਉਹ ਇਲਾਕੇ ਦੇ ਵਿੱਚ ਤੁਸੀਂ ਵੇਖੋ ਫਿਰ ਪੈਸੇ ਵੀ ਖਰਚਦੇ ਜੇ ਤੁਸੀਂ। ਇਹ ਪੰਜਾਬੀ ਬੜਾ ਬੜਾ ਆਪਣੇ ਆਪ ਨੂੰ ਕਹਿੰਦੇ, ਅਸੀਂ ਤੁਹਾਨੂੰ ਅਹ, ਸਾਡੇ ਕਰਕੇ ਤੁਹਾਡੇ ਕਾਰੋਬਾਰ ਚੱਲਦੇ ਆ ਜੀ, ਤੁਹਾਡੇ ਹੋਟਲ ਚੱਲਦੇ, ਤੁਹਾਡੇ ਆਹ ਚੱਲਦੇ। ਇਹ ਤਰ੍ਹਾਂ ਇਹ ਨਹੀਂ ਗੱਲਾਂ ਹੁੰਦੀਆਂ। ਜਾਓ, ਪੰਜਾਬੀਆਂ ਨੂੰ ਇੱਕ ਚੈਲੰਜ ਏ, ਜੇ ਪਿਓ ਦੇ ਪੁੱਤ ਜੇ ਨਾ ਤੇ ਦੋ ਸਾਲ ਹਿਮਾਚਲ ਨਾ ਜਾਇਓ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਹਿਮਾਚਲੀ ਤੁਹਾਡੇ ਸਿਰ ਤੇ ਨਹੀਂ ਜੀਂਦੇ। ਹਿਮਾਚਲੀਆਂ ਦੇ ਉੱਤੇ ਰੱਬ ਦੀ ਬਹੁਤ ਮਿਹਰ ਆ। ਜਾਓ, ਜੇ ਅਸਲੀ ਪਿਓ ਦੇ ਜੇ ਨਾ ਤੇ ਦੋ ਸਾਲ ਫਿਰ ਕਸ਼ਮੀਰ ਚੱਲ ਜਾਓ, ਉੱਤਰਾਖੰਡ ਚੱਲ ਜਾਓ, ਮਸੂਰੀ ਵੱਲ ਚੱਲ ਜਾਓ, ਦਾਰਜੀਲਿੰਗ ਚੱਲ ਜਾਓ, ਬੜੇ ਵਧੀਆ ਹਿਲ ਸਟੇਸ਼ਨ ਆ। ਸਿੱਕਮ ਚੱਲ ਜਾਓ, ਸਿੱਕਮ ਵੱਲ ਲੋਕੀ ਗਏ ਹੀ ਨਹੀਂ ਗੇ, ਬਹੁਤ ਜ਼ਬਰਦਸਤ ਕਹਿੰਦੇ ਹਿਲ ਸਟੇਸ਼ਨ ਆ ਉੱਧਰ। ਗ- ਗੈਂਗਟੌਕ ਵੱਲ ਚੱਲ ਜਾਓ ਤੇ ਪਰੇ ਭੂਟਾਨ ਨੂੰ ਨਿਕਲ ਜਾਓ। ਬਹੁਤ ਸੋਹਣੇ, ਮਤਲਬ ਕਿ ਅਨਬਲੀਵੇਬਲ ਆ। ਕਹਿੰਦੇ ਵੀ ਹਿਮਾਚਲ ਨਾਲ ਸੌ ਗੁਣਾ ਵਧੀਆ ਵਾ, ਨਾਲੇ ਅਨਐਕਸਪਲੋਰਡ ਨੇ। ਤੇ ਉੱਥੇ ਜਾਓ, ਚੱਲ ਜਾਓ ਤੇ ਤੁਹਾਨੂੰ ਵਿਖਾ ਦਾਂਗੇ ਕਿ ਹਿਮਾਚਲੀ ਤੁਹਾਡੇ ਤੋਂ ਬਗੈਰ ਵੀ ਸਰਵਾਈਵ ਕਰ ਸਕਦੇ ਆ। ਇੰਨਾ ਮਾਣ ਨਾ ਕਰਿਆ ਕਰੋ, ਤੁਹਾਡੇ ਪੱਲੇ ਕੱਖ ਨਹੀਂ। ਤੁਸੀਂ ਆਉਣਾ ਵੀ ਇੱਥੇ ਹੀ ਜੇ, ਜੁੱਤੀਆਂ ਵੀ ਖਾਣੀਆਂ ਜੇ, ਭਾਵੇਂ ਤੁਹਾ- ਤੁਹਾਡੀਆਂ ਗੱਡੀਆਂ ਦੇ ਸ਼ੀਸ਼ੇ ਤੋੜ ਦਈਏ, ਜਾਓ ਜੋ ਮਰਜ਼ੀ ਕਰ ਲਓ, ਤੁਸੀਂ ਇੱਥੇ ਘੁੰਮ ਕੇ ਆਉਣਾ ਜੇ। ਇਹ ਕਹੂਗਾ ਤੁਹਾਨੂੰ, ਸਾਨੂੰ ਪਤਾ ਕਿੰਨਾ ਕੁ ਹੈਗਾ ਤੁਹਾਡੇ 'ਚ ਹੈਗਾ, ਬੇਸ਼ਰਮਾਂ ਵਾਲਾ ਕੰਮ ਹੈ ਆਪਣਾ। ਤੇ ਚਲੋ ਕੋਈ ਨਹੀਂ, ਚੈਲੰਜ ਜੇ ਕਿਸੇ ਕੋਈ ਬੰਦਾ ਕਰਦਾ ਐਕਸੈਪਟ ਤੇ ਕਰ ਲਓ ਵੀ ਹਿਮਾਚਲ 'ਚ ਨਹੀਂ ਜਾਣਾ ਤੇ ਹਿਮਾਚਲੀ ਦੋ ਸਾਲ, ਤੇ ਤੁਸੀਂ ਕਹਿੰਦੇ ਨਾ ਹਿਮਾਚਲੀ ਰਹਿ ਜਾਣਗੇ, ਬਿਲਕੁਲ ਹੀ ਡੁੱਬ- ਖਤਮ ਹੋ ਜਾਣਗੇ, ਤੇ ਤੁਹਾਨੂੰ ਹਿਮਾਚਲੀ ਸਰਵਾਈਵ ਕਰਕੇ ਵਿਖਾਉਣਗੇ। ਏਡੇ ਵੀ ਕਮਜ਼ੋਰ ਨਹੀਂ ਕਿ ਪਹਾੜੀ ਲੋਕ ਤੁਹਾਡੇ ਵਾਂਗੂ। ਤੇ ਜੇ ਵੇਖ ਲਓ, ਜੇ ਕਹਿੰਦੇ ਐਕਸੈਪਟ ਕਰਨਾ ਚੈਲੰਜ ਤੇ ਕਰ ਲਓ। ਹਿਮਾਚਲੀ ਤੇ ਬਹੁਤ ਜ਼ਬਰਦਸਤ ਨੇ, ਤੁਹਾਡੇ ਤੋਂ ਬਗੈਰ ਵੀ ਬਹੁਤ ਲੋਕ ਉੱਥੇ ਆਉਂਦੇ ਨੇ, ਉਹਨਾਂ ਨੇ ਉਹਨਾਂ ਦੇ ਕਾਰੋਬਾਰ ਤੇ ਚੱਲੀ ਜਾਣੇ ਆ। ਬਾਕੀ ਹਾਂ, ਨਾਲੇ ਚਲੋ ਜੇ ਕਿਸੇ ਨੇ ਕੁੱਟ ਵੀ ਲਿਆ ਤੇ ਜਿਹੜੇ ਜੇ ਕਿਸੇ ਨੇ ਜਾਣਾ ਵੀ ਹੈ, ਚੈਲੰਜ ਨਹੀਂ ਵੀ ਐਕਸੈਪਟ ਕਰਨਾ, ਕੋਈ ਚੱਕਰ ਨਹੀਂ। ਫਿਰ ਕੀ, ਉੱਥੇ ਮਾੜਾ ਮੋਟਾ ਇੰਨਾ ਕੁ ਤੇ ਲੜਾਈ ਡੰਡਾ ਚੱਲਦਾ ਹੀ ਰਹਿੰਦਾ, ਤਾਂ ਘਰਾਂ 'ਚ ਵੀ ਚੱਲਦਾ, ਬਾਹਰ ਵੀ ਚੱਲਦਾ ਹੀ ਆ। ਵੱਧ ਤੋਂ ਵੱਧ ਬੰਦਾ ਬੇਇੱਜ਼ਤੀ ਕਰ ਦੂਗਾ, ਹੋਰ ਕੀ ਕਰ ਦੂ ਉੱਥੇ ਯਾਰ। ਪਰ ਮੇਨ ਕੰਮ ਤੇ ਘੁੰਮਣਾ ਫਿਰਨਾ, ਉਹ ਆਪਾਂ ਜ਼ਰੂਰ ਕਰਨਾ ਵਾ। ਘੁੰਮਣ ਫਿਰਨ ਤੋਂ ਬਗੈਰ ਬੰਦੇ ਨੂੰ ਪਖਾਨਾ ਖੁੱਲ੍ਹ ਕੇ ਨਹੀਂ ਆਉਂਦਾ ਨਾ ਉੱਥੇ, ਜ- ਨਾਲੇ ਬ- ਮਾੜੀ ਜਿਹੀ ਬੇਇੱਜ਼ਤੀ ਹੈ ਥੋੜ੍ਹਾ ਖੁੱਲ੍ਹ ਕੇ ਆਉਂਦਾ। ਸੋ ਇਸ ਕਰਕੇ ਜਿਨ੍ਹਾਂ ਤੇ ਜਿਹੜੇ ਬਾਹਲੇ ਆਕੜ ਵਾਲੇ ਆ, ਉਹ ਚੱਲ ਜਿਓ ਕਸ਼ਮੀਰ ਤੇ ਮਸੂਰੀ, ਦਾਰਜੀਲਿੰਗ ਤੇ ਗੰਗਟੋਕ ਵੱਲ, ਤੇ ਜਿਹੜੇ ਸ- ਹੈਗੇ ਆ ਵਿੱਚ ਸ਼ਰਮ ਪ੍ਰੂਫ, ਉਹ ਹਿਮਾਚਲ ਨੂੰ ਤੁਰੇ ਆਇਓ। ਹੈ ਠੀਕ ਆ, ਧੰਨਵਾਦ ਦੋਸਤੋ।